ਮੈਂ ਤਾਂ ਖੁਦ ਵਿਰੋਧ ਕਰਦਾ ਰਿਹਾ ਸਾਰੀ ਉਮਰ ਕਿ Kabaddi ਦੇ ਮੈਚਾਂ ਦੇ ਵਿੱਚ ਨਹੀਂ ਬੋਲਣਾ ਚਾਹੀਦਾ। ਉਦੋਂ ਵਿਰੋਧ ਕਰਨ ਦਾ ਕਾਰਨ ਹੁੰਦਾ ਸੀ ਕਿ ਉਹ ਲੋਕ ਆ ਕੇ ਸਿਆਸੀ ਲੈਕਚਰ ਦਿੰਦੇ ਹੁੰਦੇ ਸੀ, ਪਰ ਅੱਜ ਮਜਬੂਰੀ ਆ ਕਿ ਸਾਨੂੰ ਜੇ ਦੋ ਸ਼ਬਦ ਬੋਲਣੇ ਪੈਂਦੇ ਤਾਂ Kabaddi ਦੀ ਖਾਤਰ। ਤੇ Kabaddi ਦੀ ਕੀ ਹਾਲਤ ਹੈ ਅੱਜ ਤੁਸੀਂ ਸਾਰੇ ਜਾਣਦੇ ਆ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਬੋਲਣਾ ਤੇ ਸੁੱਤੇ ਪਏ ਸੱਪ ਨੂੰ ਜਗਾਉਣਾ ਹੈ ਕੋਈ ਐਡਾ ਆਸਾਨ ਨਹੀਂਗਾ। ਤੇ ਕਿੰਨਿਆਂ ਲੋਕਾਂ ਤੋਂ ਗਾਲਾਂ ਲੈਣੀਆਂ, ਕਿੰਨਿਆਂ ਦੇ ਕਮੈਂਟ ਉਲਟਾਉਣੇ ਆ ਤੇ ਕਿੰਨਿਆਂ ਨੇ ਕਹਿਣਾ ਯਾਰ ਆਹ ਬੰਦਾ ਸੂਟ ਕਰਨ ਵਾਲਾ, ਇਹ ਨਹੀਂ ਬੋਲਣੋਂ ਹਟਦਾ। ਚਲੋ ਜੋ ਹੋਊ ਵੇਖੀ ਜਾਊ, ਪਰ ਮਹਿਰੋਂ ਪਿੰਡ ਵਾਲਿਆਂ ਦਾ ਮੈਂ ਕਹਿਣਾ ਨਹੀਂ ਮੋੜ ਸਕਦਾ। ਸਭ ਤੋਂ ਪਹਿਲਾਂ ਤਾਂ ਮੈਂ ਸਜਦਾ ਕਰਦਾ ਮਹਿਰੋਂ ਦੀ ਧਰਤੀ ਨੂੰ, ਜਿਹਨੇ Kabaddi ਖਿਡਾਰੀ ਮੱਖਣ ਨੂੰ ਇੱਕ ਅੰਤਰਰਾਸ਼ਟਰੀ Kabaddi ਖਿਡਾਰੀ ਮੱਖਣ ਡੀਪੀ ਬਣਾਇਆ, ਇਸ ਗਰਾਊਂਡ ਦੀ ਦੇਣ ਹੈ ਤੇ ਮੈਂ ਸਾਰੀ ਉਮਰ ਸਜਦਾ ਕਰਦਾ ਰਹੂੰਗਾ, ਮੈਂ ਭੁੱਲ ਨਹੀਂ ਸਕਦਾ। ਦੂਜਾ ਮੈਂ ਧੰਨਵਾਦ ਕਰਦਾ ਕਿ ਕਹਿੰਦੇ ਅੱਜ ਸੱਟ ਲੱਗੀ ਆ ਭੋਲੂ ਪ੍ਰਧਾਨ ਦੇ, ਤੇ ਇੱਕ ਮੇਰਾ ਹੀ ਸ਼ਾਗਿਰਦ ਸੀ ਸਾਧੂ ਸਿੰਘ ਜੋ ਕੈਨੇਡਾ ਬੈਠਾ ਬਾਅਦ ਚ ਸਰਪੰਚ ਬਣ ਗਿਆ, ਜਿਨ੍ਹਾਂ ਨੇ ਹੱਲਾਸ਼ੇਰੀ ਦੇ ਕੇ ਤੇ ਜਦੋਂ ਇੰਟਰਨੈਸ਼ਨਲ ਕਲੱਬ ਦਾ ਇੱਥੇ ਕੈਂਪ ਲਾਇਆ, ਇਸ ਪਿੰਡ ਨੇ ਜਿੰਨੀ ਸੇਵਾ ਕੀਤੀ ਹੈ ਉਹਦਾ ਅਸੀਂ ਦੇਣ ਨਹੀਂ ਦੇ ਸਕਦੇ। ਗੁਰਦੁਆਰੇ ਦੇ ਵਿੱਚੋਂ ਸਾਰਾ ਪ੍ਰਬੰਧ ਤੇ ਕਿੱਥੇ ਵੇਖ ਲਓ ਬੱਬੂ ਪੜਾਣੇ ਅੱਗੇ ਕਿੰਨੀ ਦੂਰ ਤੋਂ ਸਾਈਕਲਾਂ ਤੋਂ ਚੱਲ ਕੇ ਇੱਥੇ ਆਉਂਦੇ ਸੀ ਪਲੇਅਰ ਮਿਹਨਤ ਕਰਨ ਵਾਸਤੇ, ਦੋ ਦੋ ਮਹੀਨੇ ਇੱਥੇ ਕੈਂਪ ਚੱਲਦਾ ਰਿਹਾ। ਇਸ ਕਰਕੇ ਭਰਾਵੋ ਅਸੀਂ ਤਾਂ ਰਿਣੀ ਹੈ ਤੇ ਜਿਉਂਦੇ ਜੀ ਰਿਣੀ ਰਵਾਂਗੇ। ਤੇ ਤੀਜਾ ਮੈਂ ਧੰਨਵਾਦ ਕਰਦਾ ਇੱਥੇ ਪਿੰਡ ਵਾਸੀਆਂ ਦਾ, ਪ੍ਰਬੰਧਕਾਂ ਦਾ, ਪੰਚਾਇਤ ਦਾ, ਤੇ ਮੈਂ ਆਪਦੇ ਸ਼ਾਗਿਰਦਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਬੜੇ ਸ਼ੌਕ ਦੇ ਨਾਲ ਅੱਜ ਮੇਰੇ ਸ਼ੌਕ ਨੂੰ, ਮੇਰੀ Kabaddi ਨੂੰ, ਮੈਂ ਕਹੂੰਗਾ ਵੀ ਮੇਰੀ Kabaddi ਨੂੰ ਜਿੰਦਾ ਰੱਖ ਰਹੇ ਆ। ਅੱਜ ਉਹਦੀ ਚਿਣਗ ਮਹਿਰੋਂ ਦੇ ਵਿੱਚ ਹੈਗੀ ਹੈ। ਤੇ ਇੱਕ ਪਿਛਲੇ ਵੀ ਇੱਕ ਟੂਰਨਾਮੈਂਟ ਹੋਇਆ, ਮੈਨੂੰ ਆਉਣ ਦਾ ਮੌਕਾ ਮਿਲਿਆ ਸੀ, ਉਦੋਂ ਵੀ ਮੈਂ ਬੋਲਿਆ ਸੀ ਤੇ ਮੈਂ ਅੱਜ ਵੀ ਬੋਲਦਾ ਹਾਂ। ਅੱਜ ਸਿਰਫ ਮੈਂ ਇੱਕ ਕਮੈਂਟੇਟਰਾਂ ਦੇ ਸਵਾਲ ਦਾ ਜਵਾਬ ਹੀ ਦੇਵਾਂਗਾ, ਰੁਪਿੰਦਰ ਜਲਾਲ ਤੇ ਬੂਟਾ ਜੀ ਵੀ ਇਹ ਠੀਕ ਆ, ਕਮੈਂਟੇਟਰਾਂ ਦਾ ਕੰਮ ਹੁੰਦਾ ਸੱਚ ਬੋਲਣਾ, ਉਹ ਸੱਚ ਹੀ ਬੋਲਦੇ ਆ। ਵੱਡੇ ਟੂਰਨਾਮੈਂਟ ਨੂੰ ਵੱਡਾ ਟੂਰਨਾਮੈਂਟ ਹੀ ਕਹਿੰਦੇ ਆ। ਜੇ ਕੋਈ ਟੂਰਨਾਮੈਂਟ ਵੱਡਾ ਹੈ ਸਾਡੇ ਮਹਿਰੋਂ ਪਿੰਡ ਤੋਂ ਤਾਂ ਉਹਨੂੰ ਵੱਡਾ ਹੀ ਆ। ਪਰ ਮੈਂ ਇਹ ਵਿਸ਼ਵਾਸ ਨਾਲ ਕਹਿਣਾ, ਮੈਂ ਪ੍ਰਬੰਧਕਾਂ ਨਾਲ ਵੀ ਰਾਏ ਲਾਈ ਆ ਕਿ ਆਉਂਦੇ ਟਾਈਮ ਦੇ ਵਿੱਚ ਅਸੀਂ ਇਸ ਮਹਿਰੋਂ ਟੂਰਨਾਮੈਂਟ ਨੂੰ ਵੀ ਵੱਡਿਆਂ ਟੂਰਨਾਮੈਂਟਾਂ ਦੀ ਲਿਸਟ ਦੇ ਵਿੱਚ ਸ਼ਾਮਲ ਕਰਾਂਗੇ। ਮੇਰੇ ਜਿਹੜੇ ਚੇਲੇ ਆ ਉਹ ਬਹੁਤ ਕਾਇਮ ਹੈ, ਉਹਨਾਂ ਦੇ ਵਿੱਚ Kabaddi ਦੀ ਚਿਣਗ ਆ ਤੇ ਅਸੀਂ ਇਸ ਟੂਰਨਾਮੈਂਟ ਨੂੰ ਵੱਡਿਆਂ ਟੂਰਨਾਮੈਂਟਾਂ ਦੇ ਵਿੱਚ ਸ਼ਾਮਲ ਕਰਾਂਗੇ, ਚਾਹੇ ਸਾਨੂੰ ਜਿੰਨੀ ਮਰਜ਼ੀ ਘਾਲਣਾ ਕਰਨੀ ਪੈ ਜੇ, ਚਾਹੇ ਜਿਹਦੇ ਮਰਜ਼ੀ ਦਰ ਤੇ ਜਾਣਾ ਪੈ ਜੇ, ਜਿੱਥੋਂ ਸਾਨੂੰ ਮਰਜ਼ੀ ਮੰਗਣਾ ਪੈ ਜੇ, ਜਿਹੜੇ ਭਰਾ ਰੁੱਸਿਆ ਕੋਈ ਉਹਨੂੰ ਨਾਲ ਜੋੜਨਾ ਪੈ ਜੇ, ਅਸੀਂ ਸਾਰਿਆਂ ਨੂੰ ਜੋੜ ਕੇ ਇੱਕ ਬਹੁਤ ਵੱਡਾ ਟੂਰਨਾਮੈਂਟ ਦਾ ਲੈਵਲ ਪਲੇਟਫਾਰਮ ਇੱਥੋਂ ਤਿਆਰ ਕਰਾਂਗੇ। ਅਗਲੇ ਸਾਲ ਤੋਂ ਕੋਸ਼ਿਸ਼ ਕਰਾਂਗੇ ਕਿ ਮਹਿਰੋਂ 'ਚ ਟੂਰਨਾਮੈਂਟ ਵੱਡਾ ਹੀ ਹੋਇਆ ਕਰੇ।
ਹੁਣ ਗੱਲ ਕਰਦੇ ਆ Kabaddi ਦੀ। ਵੈਸੇ ਬੋਲਣਾ ਨਹੀਂ ਚਾਹੀਦਾ, ਤੁਹਾਨੂੰ ਦੱਸਿਆ ਕਿ ਬੋਕਦੇ ਸਿੰਗਾਂ ਨੂੰ ਹੱਥ ਲਾਉਣ ਵਾਲੀ ਗੱਲ ਆ, ਸੁੱਤੇ ਸੱਪ ਨੂੰ ਜਗਾਉਣ ਦੀ ਗੱਲ ਆ। ਅਸੀਂ ਫੈਡਰੇਸ਼ਨ ਨੇ ਫੈਸਲਾ ਕੀਤਾ, ਆਉਂਦੇ ਥੋੜੇ ਦਿਨਾਂ ਦੇ ਵਿੱਚ ਪੰਜਾਬ Kabaddi ਫੈਡਰੇਸ਼ਨ ਜ਼ਰੂਰ ਬੋਲੂਗੀ ਅੱਜ ਦੀ Kabaddi ਤੇ। ਪਰ ਮੈਂ ਬਹੁਤ ਸ਼ਾਰਟ 'ਚ ਬੋਲਦਾ ਕਿ Kabaddi ਦੇ ਵਿੱਚ ਅੱਜ ਮੇਨ ਜਿਹੜੇ ਆ ਸਮੱਸਿਆਵਾਂ, ਪ੍ਰੋਫੈਸਰ ਸਰਬਣ ਸਿੰਘ ਅੱਜ ਤੋਂ ਤੀਹ ਸਾਲ ਪਹਿਲਾਂ ਇੱਥੇ ਮੈਂ ਗਰਾਊਂਡ 'ਚ Kabaddi ਖੇਡਿਆ ਸੀ ਤੇ ਸਟੇਜ ਤੇ ਚੇਅਰਮੈਨ ਸੀ ਬੈਠਾ ਸੀ, ਪ੍ਰਬੰਧਕ ਸੀ, ਤੇ ਇਹ ਬੋਲਿਆ ਸੀ ਉਹਨੇ ਮੈਨੂੰ ਧਨੰਤਰ ਧਾਵੀ ਦਾ, ਧਨੰਤਰ ਧਾਵੀ ਉਹਦਾ ਜਾਂ ਲਗਾਤਾਰ Kabaddi ਤੇ Kabaddi ਪਾਵੇ। ਹੁਣ ਤਾਂ ਅੱਠ ਦਸ ਕਬੱਡੀਆਂ ਪਾਉਂਦੇ, ਅਸੀਂ ਪੰਜਾਹ ਪੰਜਾਹ ਕਬੱਡੀਆਂ ਪਾਉਂਦੇ ਲਗਾਤਾਰ, ਦੋ ਦੋ ਕਬੱਡੀਆਂ। ਉਹ ਖਿਤਾਬ ਦਿੱਤਾ ਸੀ, ਆਰਟੀਕਲ ਵੀ ਛਪਿਆ ਅਖਬਾਰ ਦੇ ਵਿੱਚ, ਤੇ ਉਹਨੇ ਕਿਹਾ ਸੀ, ਕਹਿੰਦਾ ਮੱਖਣ ਸਿਆਂ ਕਾਸ਼ ਕਾਸ਼ ਤੂੰ ਕਹਿੰਦਾ ਕ੍ਰਿਕਟ ਖੇਡਦਾ ਹੁੰਦਾ, ਕਹਿੰਦਾ ਜਾਂ ਫਿਰ ਬੈਟ ਹੈ ਨਹੀਂ ਸੀ ਤੇ ਜਾਂ ਬਾਲ ਹੈ ਨਹੀਂ ਸੀ। ਉਹਦਾ ਮਤਲਬ ਸੀ ਕਿ Kabaddi ਦੇ ਖਿਡਾਰੀਆਂ ਦੇ ਜੁੱਸੇ ਐਡੇ ਤਕੜੇ, ਇੰਨੇ ਮਜ਼ਬੂਤ ਤੇ ਜੁੱਸੇ ਸਰੀਰ ਵੇਖ ਕੇ ਰੂਹਾਂ ਦੀ ਭੁੱਖ ਲਹਿੰਦੀ ਸੀ। ਤੇ ਅੱਜ ਵੀ ਸਾਡੇ Kabaddi ਖਿਡਾਰੀਆਂ ਜੁੱਸੇ ਕੋਈ ਘੱਟ ਮਜ਼ਬੂਤ ਨਹੀਂ, ਘੱਟ ਤਕੜੇ ਨਹੀਂ, ਲਿਸ਼ਕਦੇ ਪਿੰਡੇ ਆ। ਪਰ ਅਫਸੋਸ ਕਿ ਲਿਸ਼ਕਦੇ ਪਿੰਡੇ ਹਨੇਰੇ 'ਚ ਦਿਖਦੇ ਨਹੀਂ। ਜੇ ਮੈਚ ਇਹੀ ਚੰਨ ਚਾਨਣੀ ਸੂਰਜ ਦੇ ਚਮਕਦੇ ਸੂਰਜ 'ਚ ਹੋਣ, ਧੁੱਪ 'ਚ ਹੋਣ, ਤਾਂ ਇਹਨਾਂ ਦੇ ਤਾਂਬੇ ਰੰਗੇ ਪਿੰਡੇ ਸਾਨੂੰ ਦਿਸਣ ਤੇ ਵੇਖ ਕੇ ਭੁੱਖ ਲੱਥੇ ਤੇ ਅਸੀਂ ਸਾਰਾ ਸਾਲ ਇਹਨਾਂ ਦੀਆਂ ਗੱਲਾਂ ਕਰਕੇ ਆਪਣਾ ਜਿਹੜਾ ਜੀਵਨ ਆਨੰਦਮਈ ਬਣਾਈਏ, ਸੁੱਖ ਬਿਤਾਈਏ, ਵਧੀਆ ਰਹੀਏ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ Kabaddi ਦੇ ਵਿੱਚ ਜਿੱਥੇ ਹੋਰ ਬੁਰਾਈਆਂ ਆਈਆਂ, ਬੁਰਾਈਆਂ ਮੈਂ ਗਿਣਾ ਦਿੰਦਾ, ਪਰ ਕੱਲੀ ਕੱਲੀ ਦੀ ਬਾਬਤ ਅਸੀਂ ਬਾਅਦ 'ਚ ਚੱਲਾਂਗੇ। ਤੇ ਕਿਸੇ ਟਾਈਮ ਦੇ ਉੱਤੇ ਜਦੋਂ ਹੀਰ ਦੀ ਚਰਚਾ ਸੀ ਨਾ, ਤੇ ਵਾਰਿਸ ਸ਼ਾਹ ਨੇ ਹੀਰ ਲਿਖੀ ਸੀ, ਤੇ ਉਸ ਵਕਤ ਅੰਮ੍ਰਿਤਾ ਪ੍ਰੀਤਮ ਨੇ ਤਾਨਾ ਮਾਰਿਆ ਸੀ, ਅੱਜ ਆਖਾਂ ਵਾਰਿਸ ਸ਼ਾਹ ਨੂੰ। ਵੇਖੋ, ਮੈਨੂੰ ਪਹਿਲਾਂ ਪਤਾ ਸੀ ਕਿ ਆਹ ਕੰਮ ਹੋਣਾ ਹੈ, ਮੈਨੂੰ ਪਤਾ ਸੀ ਆਹ ਕੰਮ ਹੋਣਾ ਹੈ, ਕਿਉਂਕਿ ਇਸ ਕੰਮ ਅਸੀਂ Kabaddi ਵੇਖਣ ਦੇ ਵਾਸਤੇ ਹੀ ਸਾਨੂੰ ਇਸ ਗੱਲ ਦੀ ਲੋੜ ਆ ਮੇਰੇ ਬੋਲਣ ਦੀ। ਮੈਨੂੰ ਪਤਾ ਸੀ, ਇਸੇ ਕਰਕੇ ਮੈਂ ਬੋਲਣਾ ਨਹੀਂ ਚਾਹੁੰਦਾ ਹੁੰਦਾ। ਪਰ ਦਰਸ਼ਕ ਵੀਰੋ, ਨਹੀਂ, ਮੈਂ ਬਹੁਤ ਦਰਸ਼ਕਾਂ ਦਾ ਖਿਆਲ ਰੱਖਦਾ। ਮੈਂ ਨਹੀਂ ਕਹਿੰਦਾ ਦਰਸ਼ਕਾਂ ਦੀ ਪਰਵਾਹ ਨਾ ਕਰੋ, ਅਸੀਂ ਜੋ ਕੁ ਕਰ ਰਹੇ ਹਾਂ ਦਰਸ਼ਕਾਂ ਦੀ ਖਾਤਰ ਕਰ ਰਹੇ। ਜੇ ਦਰਸ਼ਕਾਂ ਦੀ ਭਾਵਨਾ ਨਾ ਸੁਣੀਏ ਤੇ ਸਾਡਾ ਕਰਾਉਣ ਦਾ ਕੋਈ ਫਾਇਦਾ ਨਹੀਂ। ਪਰ ਵੀਰੋ, ਇੱਕ ਮਿੰਟ ਹੀ ਦੇ ਦਿਓ, ਬਾਹਲਾ ਟਾਈਮ ਨਹੀਂ ਲੈਂਦਾ। ਉਹ ਅੰਮ੍ਰਿਤਾ ਪ੍ਰੀਤਮ ਨੇ ਤਾਨਾ ਮਾਰਿਆ ਸੀ ਵਾਰਿਸ ਸ਼ਾਹ ਨੂੰ, ਵੇ ਅੱਜ ਆਖਾਂ ਵਾਰਿਸ ਸ਼ਾਹ ਨੂੰ ਵੇ ਤੂੰ ਕਬਰਾਂ ਵਿੱਚੋਂ ਬੋਲ। ਤੇ ਅੱਜ ਮੈਂ ਮਹਿਰੋਂ ਦੀ ਗਰਾਊਂਡ ਤੋਂ ਆਖਦਾ ਅੱਜ ਆਖਾਂ ਸਰਬਣ ਸਿੰਘ ਪ੍ਰੋਫੈਸਰ ਨੂੰ, ਉਹ ਪ੍ਰੋਫੈਸਰ ਸੀ, ਬਾਅਦ ਚ ਪ੍ਰਿੰਸੀਪਲ ਬਣ ਗਿਆ। ਜਿੰਨਾ Kabaddi ਦੇ ਉੱਤੇ ਪ੍ਰੋਫੈਸਰ ਸਰਬਣ ਸਿੰਘ ਢੁੱਡੀਕੇ ਨੇ ਲਿਖਿਆ, ਜਿੰਨੀ ਪ੍ਰਮੋਸ਼ਨ ਸਰਬਣ ਸਿੰਘ ਨੇ Kabaddi ਦੀ ਕੀਤੀ ਕਿਸੇ ਨੇ ਨਹੀਂ ਕੀਤੀ, ਅਸੀਂ ਉਹਦੀ ਦੇਣ ਨਹੀਂ ਭੁੱਲ ਸਕਦੇ। ਅੱਜ ਜੇ Kabaddi ਦਾ ਰੰਗ ਰੂਪ ਬਨੈਣਾ ਤੋਂ ਲੈ ਕੇ ਇੱਥੇ ਤੱਕ ਆਇਆ ਤੇ ਪ੍ਰੋਫੈਸਰ ਸਰਬਣ ਸਿੰਘ ਦੀ ਦੇਣ ਹੈ। ਤੇ ਮੈਂ ਕਹਿੰਦਾ ਅੱਜ ਆਖਾਂ ਪ੍ਰੋਫੈਸਰ ਸਰਬਣ ਸਿੰਘ ਨੂੰ ਵੀ ਤੂੰ ਕੈਨੇਡਾ ਵਿੱਚੋਂ ਬੋਲ। ਅੰਮ੍ਰਿਤਾ ਪ੍ਰੀਤਮ ਨੇ ਤਾਂ ਵਾਰਿਸ ਸ਼ਾਹ ਨੂੰ ਕਬਰਾਂ ਚੋਂ ਕਬਰਾਂ ਚੋਂ ਕਿਹਨੇ ਬੋਲਣਾ ਸੀ, ਪਰ ਪ੍ਰੋਫੈਸਰ ਤੇ ਤੂੰ ਤਾਂ ਕੈਨੇਡਾ 'ਚ ਬੈਠਾ ਹੈ ਤੇ ਤੂੰ ਕੈਨੇਡਾ ਵਿੱਚੋਂ ਬੋਲ। ਕਿਉਂ ਬੋਲ?
ਤੂੰ ਚੁੱਪ ਕਰ ਗਿਆ ਇਹ ਲੈ ਕੇ ਕਿ Kabaddi ਨੂੰ ਕੀ ਹੈ, Kabaddi ਨੂੰ ਡਰੱਗ ਦਾ ਜੱਫਾ ਹੈ। Kabaddi ਨੂੰ ਕੱਲਾ ਡਰੱਗ ਦਾ ਜੱਫਾ ਨਹੀਂ, ਸਾਡੇ ਭਰਾਵਾਂ ਦਾ ਧੱਕਾ ਵੀ ਆ। ਸਾਰੇ ਭਰਾਵਾਂ ਦਾ ਧੱਕਾ ਨਹੀਂ, ਸਾਡੇ ਕੁਝ ਭਰਾ ਜਿਹੜੇ ਮੈਨੂੰ ਪਤਾ ਜਜ਼ਬਾਤੀ ਆ, ਉਹ Kabaddi ਨੂੰ ਧੱਕਾ ਵੀ ਲਾ ਰਹੇ ਆ। Kabaddi ਨੂੰ ਡਰੱਗ ਦਾ ਜੱਫਾ, ਭਰਾਵਾਂ ਦਾ ਧੱਕਾ ਹੈ। Kabaddi ਦੇ ਵਿੱਚ ਹਨੇਰਾ ਹੈ, Kabaddi ਦੇ ਵਿੱਚ ਪ੍ਰਬੰਧਕਾਂ ਦੇ ਪ੍ਰਬੰਧ ਦੀ ਕਮੀ ਹੈ ਤੇ ਪਲੇਅਰਾਂ ਦੇ ਵਿੱਚ ਅਨੁਸ਼ਾਸਨ ਦੀ ਘਾਟ ਹੈ ਤੇ Kabaddi ਨੂੰ ਕਰਾਉਣ ਦੇ ਢੰਗ ਤਰੀਕਿਆਂ ਦੀ ਕਮੀ ਹੈ, ਉਹ ਪਲੇਅਰਾਂ ਦੇ ਖੇਡਣ ਦੇ ਤਰੀਕੇ ਤੇ ਰੈਫਰੀਆਂ ਦੇ ਅੰਪਾਇਰਿੰਗ ਕਰਨ ਦੇ ਤਰੀਕੇ। ਮੈਂ ਸੱਤ ਅੱਠ ਨੇੜ ਤੇੜ ਮੈਚ ਦੇਖੇ ਆ, ਮੈਂ ਪਿੰਡਾਂ ਦਾ ਨਾਂ ਨਹੀਂ ਲੈਂਦਾ ਕਿਉਂਕਿ ਮੈਂ ਨਿਹਾਲ ਸਿੰਘ ਵਾਲੇ ਇੱਕ ਪਿੰਡ ਦਾ ਨਾਂ ਲੈ ਬੈਠਾ, ਗਲਤੀ ਕੀਤੀ ਹੈ। ਕਿਸੇ ਪਿੰਡ ਦਾ ਨਾਂ ਨਹੀਂ ਲੈਣਾ ਚਾਹੀਦਾ, ਅਗਲਾ ਕਹਿੰਦਾ ਸਾਡਾ ਤਾਂ ਟੂਰਨਾਮੈਂਟ ਬਹੁਤ ਤਕੜਾ। ਪਰ ਮੈਂ ਵੇਖੇ ਆ ਕਿ ਫਾਈਨਲ ਮੈਚ ਨਹੀਂ ਹੋ ਰਹੇ, ਜੇ ਫਾਈਨਲ ਹੋ ਰਹੇ ਤੇ ਵਨ ਸਾਈਡਡ ਹੋ ਰਹੇ ਆ ਚਾਰ ਛੱਬੀ। ਤੇ ਰੁਪਿੰਦਰ ਜਲਾਲ ਇੱਕ ਪਿੰਡ ਬੋਲ ਰਿਹਾ ਸੀ ਕਿ ਆਪਾਂ ਬਾਈ ਰਿਵਿਊ ਬੰਦ ਕਰ ਦਿਓ। ਮੇਰੇ ਕੋਲ ਫੋਨ ਨੰਬਰ ਨਹੀਂ ਸੀ, ਮੈਂ ਉਹਨੂੰ ਕਹਿਣਾ ਰੁਪਿੰਦਰਾ ਰਿਵਿਊ ਨਾ ਬੰਦ ਕਰਾ, Kabaddi ਦੇ ਫਾਈਨਲ ਮੈਚ ਬੰਦ ਕਰਾ ਦਿਓ, ਕਿਉਂਕਿ ਫਾਈਨਲ ਹੁੰਦਾ ਹੀ ਨਹੀਂ। ਵੱਡੇ ਵੱਡੇ ਪ੍ਰਾਈਜ਼ ਰੱਖਦੇ ਆ, Kabaddi ਦੀ ਜੱਖਾਂ ਕੱਢੀ ਜਾਂਦੇ ਆ। ਤੇ ਅੱਜ ਵੀ ਪਿਛਲੀ ਵਾਰ ਮੈਂ ਕਹਿ ਕੇ ਗਿਆ ਸੀ ਕਿ ਅਸੀਂ ਸ਼ੁਰੂਆਤ ਕੀਤੀ ਨਵਿਆਂ ਪਲੇਅਰਾਂ ਦੀ ਤੇ Kabaddi ਨੂੰ ਟਾਈਮ ਨਾਲ ਨਿਬੇੜਨ ਦੀ। ਪ੍ਰਸ਼ਾਸਨ ਦਾ ਧੰਨਵਾਦ ਆ ਜਿਹੜਾ ਜਾਗਿਆ ਤੇ ਕਹਿਣ ਲੱਗਾ ਕਿ ਨੌ ਵਜੇ ਬੰਦ ਕਰੋ, ਅੱਠ ਵਜੇ ਬੰਦ ਕਰੋ। ਅੱਜ ਪ੍ਰਬੰਧਕਾਂ ਨੂੰ ਮੈਂ ਕਿਹਾ ਸੀਗਾ ਘੱਟ ਟੀਮਾਂ ਐਂਟਰ ਕਰਿਓ, ਟੀਮਾਂ ਫੇਰ ਜ਼ਿਆਦੇ ਆ, ਇਸੇ ਕਰਕੇ ਚੀਕਾਂ ਮਾਰ ਰਹੇ, ਹੁਣ ਨੂੰ ਮੈਚ ਮੁੱਕਿਆ ਹੋਣਾ ਸੀ। ਪਰ ਪ੍ਰਬੰਧਕਾਂ ਦਾ ਕਸੂਰ ਨਹੀਂ, ਟੂਰਨਾਮੈਂਟ ਬਹੁਤ ਘੱਟ ਗਏ ਇਹਨਾਂ ਬੁਰਾਈਆਂ ਕਰਕੇ। ਤੇ ਆ ਜਿਹੜੀ ਹੁੱਲੜਬਾਜੀ ਆਪਾਂ ਕਰਦੇ ਆ, ਦਰਸ਼ਕ ਕਰਦੇ ਆ, ਪਲੇਅਰ ਕਰਦੇ ਆ, ਕਰਾਉਣ ਵਾਲੇ ਕਰਦੇ, ਇਹ ਹੁੱਲੜਬਾਜੀ ਕਰਕੇ ਦਿਨੋਂ ਦਿਨ ਟੂਰਨਾਮੈਂਟ ਘਟਦੇ ਆ। ਰੁਪਿੰਦਰ ਜਲਾਲ ਹਰ ਥਾਂ ਬੋਲਦਾ ਕਿ ਸੱਠ ਪਰਸੈਂਟ Kabaddi ਬੰਦ ਆ ਤੇ ਚਾਲੀ ਰਹਿ ਗਈ, ਤੇ ਚਾਲੀ ਪਲੇਅਰਾਂ ਨੇ ਤੇ ਆ ਚੀਕਾਂ ਵਾਲਿਆਂ ਨੇ ਬੰਦ ਕਰਾਉਣੀ, ਭਰਾਵੋ ਵੀ ਬੰਦ ਹੋ ਜੂ। ਫੈਸਲਾ ਕਰ ਲਿਆ ਵਰਲਡ ਲੈਵਲ ਦੇ ਉੱਤੇ। ਪਰ ਅਸੀਂ Kabaddi ਨੂੰ ਇਸ ਹਨੇਰੇ ਚੋਂ ਕੱਢਣਾ, ਚੰਗੇ ਪਾਸੇ ਲਿਆਉਣਾ, ਤੇ ਉਹਦੇ ਵਾਸਤੇ ਇੱਕ ਫਿਕਪਾ ਨਾਂ ਦੀ ਐਸੋਸੀਏਸ਼ਨ ਇੰਗਲੈਂਡ ਦੇ ਵਿੱਚ ਬਣੀ ਹੈ, Federation of International Kabaddi Federations and Clubs, ਤੇ ਉਹ ਬਹੁਤ ਜਲਦ ਤੁਹਾਡੇ ਸਾਹਮਣੇ ਆਊਗੀ ਤੇ ਜਿੰਨੀਆਂ ਵੀ ਬੁਰਾਈਆਂ Kabaddi ਦੇ ਇਹਦੇ ਉੱਤੇ ਤੁਹਾਨੂੰ ਲੜਾਈ ਦਿੰਦੀ ਦਿਸੂਗੀ। ਤੇ ਆਪਣਾ ਫਰਜ਼ ਬਣਦਾ ਕਿ ਆਪਾਂ ਵੱਧ ਤੋਂ ਵੱਧ ਉਹਦਾ ਸਾਥ ਦਈਏ ਤੇ ਸਾਥ ਦੇ ਕੇ Kabaddi ਨੂੰ ਬਚਾ ਲਈਏ। ਅੱਜ Kabaddi ਦੇ ਉੱਤੇ ਜਿਹੜੀ ਲੜਾਈ ਹੋ ਰਹੀ ਹੈ, ਉਸ ਲੜਾਈ ਚੋਂ ਕੁਝ ਨਹੀਂ ਨਿਕਲਣਾ। ਇਹਨੂੰ ਬਚਾਉਣ ਵਾਸਤੇ, ਸੁਝਾਅ ਦੇਣ ਵਾਸਤੇ, ਵਧੀਆ ਕੰਮ ਕਰਨ ਵਾਸਤੇ ਅੱਗੇ ਆਓ ਤੇ ਪ੍ਰਬੰਧਕ ਵੀਰ ਅੱਗੇ ਆਓ ਜਿਹੜੇ ਚਾਹੁੰਦੇ ਆ Kabaddi ਵਾਕਈ ਸੁਧਰੇ, ਤੇ ਜਿਹੜੇ ਐਵੇਂ WhatsApp ਤੇ ਸਵਾਦ ਲੈਂਦੇ ਆ ਉਹ ਵੀਰ ਮਾਫ ਕਰਨ ਸਾਨੂੰ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਦਰਸ਼ਕ ਬਹੁਤ ਉਤਾਵਲੇ ਆ, ਦਰਸ਼ਕਾਂ ਨੂੰ Kabaddi ਦਾ ਮੈਚ ਦਿਖਾਇਆ ਜਾਵੇ। ਧੰਨਵਾਦ ਜੀ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ? ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਇਦਾਂ ਦੀ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ Kabaddi ਦੇ ਸੂਰਮੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।